ਦੇਖੋ, ਅੱਜ ਗੁਰੂ ਸਾਹਿਬ ਦਾ ਸ਼ੁਕਰਾਨਾ ਕੀਤਾ ਗਿਆ ਕਿ ਬੜਾ ਮੁਸ਼ਕਿਲ ਸਮਾਂ ਸੀ, ਬੜਾ ਸੰਕਟ ਵਾਲਾ ਸਮਾਂ ਸੀ, ਲੇਕਿਨ ਪੰਜਾਬੀਆਂ ਨੇ ਭਾਰਤ ਦੇਸ਼ ਦੀ ਢਾਲ ਬਣ ਕੇ ਇਸ ਸਮੇਂ ਦੇ ਆਪਦੇ ਸਾਰੇ ਵਖਰੇਵੇਂ ਭੁਲਾ ਕੇ ਰੱਖਿਆ ਕੀਤੀ, ਸਾਡੀਆਂ ਸੈਨਾਵਾਂ ਨੇ ਰੱਖਿਆ ਕੀਤੀ। ਅਸੀਂ ਗੁਰੂ ਸਾਹਿਬ ਦਾ ਸ਼ੁਕਰਾਨਾ ਕੀਤਾ ਔਰ ਨਾਲ ਹੀ ਸਰਬੱਤ ਦੇ ਭਲੇ ਦੀ ਮੰਗ ਮੰਗੀ ਹੈ, ਅਰਦਾਸ ਕੀਤੀ ਗੁਰੂ ਸਾਹਿਬ ਦੇ ਚਰਨਾਂ 'ਚ ਵੀ ਸਰਬੱਤ ਦਾ ਭਲਾ ਹੋਵੇ, ਸਾਰੇ ਪਾਸੇ ਸੁੱਖ ਸ਼ਾਂਤੀ ਹੋਵੇ।
ਸਪੀਕਰ ਸਾਹਿਬ, ਕੀ ਕਹਿਣਾ ਚਾਹੁੰਦੇ, ਜਿਹੜਾ ਸੀਜ਼ ਫਾਇਰ ਤਾਂ ਹੋ ਗਿਆ ਹੈਗਾ ਹੈ, ਪਰ ਸ਼੍ਰੀਨਗਰ ਦੇ ਵਿੱਚ ਫੇਰ ਇਹਨਾਂ ਨੇ ਉਲੰਘਣਾ ਕੀਤੀ ਹੈ, ਕੀ ਪਾਕਿਸਤਾਨ ਆਪਣੀਆਂ ਹਰਕਤਾਂ ਤੋਂ ਬਾਜ਼ ਆਊ?
ਦੇਖੋ, ਇਹਦੇ ਬਾਰੇ ਕੋਈ ਅਧਿਕਾਰਤ ਮੇਰੇ ਕੋਲ ਕੋਈ ਜਾਣਕਾਰੀ ਹੈ ਨਹੀਂ, ਲੇਕਿਨ ਉਹਨਾਂ ਨੂੰ ਜਿਹੜੇ ਵੀ ਦੇਸ਼ ਨੇ ਉਹਨਾਂ ਨੂੰ ਕੋਸ਼ਿਸ਼ ਇਹ ਕਰਨੀ ਚਾਹੀਦੀ ਹੈ ਵੀ ਸ਼ਾਂਤੀ ਬਣੀ ਰਹੇ। ਜਦੋਂ ਅਸ਼ਾਂਤੀ ਹੁੰਦੀ ਹੈ, ਜੰਗ ਹੁੰਦਾ, ਭਲਾ ਉਹ 'ਚ ਕਿਸੇ ਦਾ ਨਹੀਂ ਹੁੰਦਾ, ਨੁਕਸਾਨ ਸਾਰਿਆਂ ਦਾ ਹੀ ਹੁੰਦਾ, ਫਾਇਦਾ ਕਿਸੇ ਦਾ ਨਹੀਂ ਹੁੰਦਾ। ਸਰ, ਕੋਟਕਪੂਰਾ ਵਾਸੀਆਂ ਨੇ, ਫਰੀਦਕੋਟ ਜ਼ਿਲ੍ਹੇ ਦੇ ਨਿਵਾਸੀਆਂ ਨੇ ਬਹੁਤ ਹੀ ਦਲੇਰੀ ਦੇ ਨਾਲ ਇਸ ਮੁਸ਼ਕਲ ਸਮੇਂ ਦੇ ਵਿੱਚ ਇੱਕ ਦੂਜੇ ਦਾ ਹੱਥ ਫੜ ਕੇ ਔਰ ਠਰਮੇ ਦੇ ਨਾਲ, ਜਦੋਂ ਮਾੜਾ ਸਮਾਂ ਹੁੰਦਾ ਉਦੋਂ ਠਰਮੇ ਦੀ ਬਹੁਤ ਲੋੜ ਹੁੰਦੀ ਹੈ, ਸੋ ਠਰਮੇ ਦੇ ਨਾਲ ਔਰ ਆਪ ਆ ਕੇ ਡਿਊਟੀਆਂ ਮੰਗੀਆਂ। ਸੋ ਮੈਂ ਤਾਂ ਇਹਨਾਂ ਦਾ ਦੇਣ ਨਹੀਂ ਦੇ ਸਕਦਾ ਇਹਨਾਂ ਦਾ ਦੇਣ।
ਨਹੀਂ, ਸੀਜ਼ਫਾਇਰ ਹੋਊਗਾ ਕਾਮਯਾਬ?
ਆਸ ਤਾਂ ਇਹੀ ਹੈ।
ਸਤਿ ਸ੍ਰੀ ਅਕਾਲ ਜੀ, ਮੈਂ ਗੁਰਦੇਵ ਸਿੰਘ ਕੋਟਕਪੂਰਾ। ਜੋ ਇਹ ਜੰਗ ਚੱਲ ਰਹੀ ਹੈ, ਇਹ ਜੰਗ ਦੋਨਾਂ ਦੇਸ਼ਾਂ ਦੇ ਵਿੱਚ ਬਿਲਕੁਲ ਵੀ ਨਹੀਂ ਹੋਣੀ ਚਾਹੀਦੀ, ਕਿਉਂਕਿ ਜੰਗ ਕਦੀ ਵੀ ਕਿਸੇ ਦਾ ਚੰਗਾ ਨਹੀਂ ਕਰਦੀ। ਆਪਾਂ ਦੇਖਦੇ ਹਾਂ ਜੋ ਲੰਮੀਆਂ ਲੰਮੀਆਂ ਜੰਗਾਂ ਚੱਲਦੀਆਂ ਨੇ, ਐਂਡ ਤੇ ਉਹ ਜੰਗਾਂ ਦਾ ਜੋ ਨਿਪਟਾਰਾ ਹੁੰਦਾ ਟੇਬਲ ਟਾਕ ਤੇ ਹੁੰਦਾ। ਅਸੀਂ ਦੋਨਾਂ ਮੁਲਕਾਂ ਨੂੰ ਅਪੀਲ ਕਰਦੇ ਹਾਂ ਵੀ ਜੋ ਰੋਜ਼ਾਨਾ ਦੀ ਰੋਜੀ ਤਾਜ਼ੀ ਰੋਟੀ ਖਾਣ ਵਾਲੇ ਆ, ਉਹਨਾਂ ਵਾਸਤੇ ਜੰਗ ਬਹੁਤ ਮਾੜੀ ਹੈ, ਆਮ ਨਾਗਰਿਕਾਂ ਵਾਸਤੇ ਜੰਗ ਬਹੁਤ ਮਾੜੀ ਹੈ। ਅਸੀਂ ਦੋਨਾਂ ਮੁਲਕਾਂ ਨੂੰ ਅਪੀਲ ਕਰਦੇ ਹਾਂ ਕਿ ਆਪਸ ਦੇ ਵਿੱਚ ਸੁੱਖ ਸ਼ਾਂਤੀ ਔਰ ਪਿਆਰ ਦਾ ਸੰਦੇਸ਼ ਦਈਏ ਔਰ ਜੰਗ ਤੋਂ ਦੂਰ ਰਹੀਏ। ਕੋਈ ਵੀ ਇਹ ਜੰਗ ਨਹੀਂ ਚਾਹੁੰਦਾ।
ਜਿਹੜਾ ਭਾਰਤ ਦੇਸ਼ ਨੇ ਅੱਤਵਾਦ ਦਾ ਜਵਾਬ ਦਿੱਤਾ, ਉਹਦੇ ਬਾਰੇ ਕੋਈ?
ਜੋ ਭਾਰਤ ਨੇ ਵੇਖੋ ਜੀ ਅੱਤਵਾਦ ਦਾ ਜਵਾਬ ਤਾਂ ਬਹੁਤ ਹੀ ਵਧੀਆ। ਸਾਨੂੰ ਆਪਦੀ ਇੰਡੀਅਨ ਆਰਮੀ ਤੇ ਬਹੁਤ ਗਰਵ ਹੈ, ਜਿਨ੍ਹਾਂ ਨੇ ਸਾਨੂੰ ਸੁਰੱਖਿਅਤ ਰੱਖਿਆ। ਮੈਂ ਕਈ ਵਾਰ ਆਮ ਭਰਾਵਾਂ ਨੂੰ ਕਹਿਣਾ ਨਾ ਕਿ ਜਦੋਂ ਸੂਰਜ ਡੁੱਬਦਾ ਅਸੀਂ ਉਦੋਂ ਨਹੀਂ ਸੌਂਦੇ, ਅਸੀਂ ਤਾਂ ਸੌਂਦੇ ਹਾਂ ਕਿਉਂਕਿ ਸਾਡੀ ਭਾਰਤ ਦੀ ਆਰਮੀ ਹੱਦਾਂ ਦੇ ਉੱਤੇ ਸਾਡੀ ਰਾਖੀ ਕਰ ਰਹੀ ਹੈ, ਅਸੀਂ ਤਾਂ ਸੌਂਦੇ ਹਾਂ, ਸੂਰਜ ਡੁੱਬਣ ਕਰਕੇ ਅਸੀਂ ਨਹੀਂ ਸੌਂਦੇ। ਭਾਰਤ ਦੀ ਆਰਮੀ ਨੂੰ ਸਲੂਟ ਹੈ ਜੀ।
ਠੀਕ, ਓਕੇ।
ਇਹ ਕੀ ਕਹਿਣਾ ਔਰ ਕੀ ਇਹਦਾ ਦੇਸ਼ ਹੈ?
ਦੇਖੋ, ਅੱਜ ਗੁਰੂ ਸਾਹਿਬ ਦਾ ਸ਼ੁਕਰਾਨਾ ਕੀਤਾ ਗਿਆ ਕਿ ਬੜਾ ਮੁਸ਼ਕਿਲ ਸਮਾਂ ਸੀ, ਬੜਾ ਸੰਕਟ ਵਾਲਾ ਸਮਾਂ ਸੀ, ਲੇਕਿਨ ਪੰਜਾਬੀਆਂ ਨੇ ਭਾਰਤ ਦੇਸ਼ ਦੀ ਢਾਲ ਬਣ ਕੇ ਇਸ ਸਮੇਂ ਦੇ ਆਪਦੇ ਸਾਰੇ ਵਖਰੇਵੇਂ ਭੁਲਾ ਕੇ ਰੱਖਿਆ ਕੀਤੀ, ਸਾਡੀਆਂ ਸੈਨਾਵਾਂ ਨੇ ਰੱਖਿਆ ਕੀਤੀ।
ਅਸੀਂ ਗੁਰੂ ਸਾਹਿਬ ਦਾ ਸ਼ੁਕਰਾਨਾ ਕੀਤਾ ਔਰ ਨਾਲ ਹੀ ਸਰਬੱਤ ਦੇ ਭਲੇ ਦੀ ਮੰਗ ਮੰਗੀ ਹੈ, ਅਰਦਾਸ ਕੀਤੀ ਗੁਰੂ ਸਾਹਿਬ ਦੇ ਚਰਨਾਂ 'ਚ ਵੀ ਸਰਬੱਤ ਦਾ ਭਲਾ ਹੋਵੇ, ਸਾਰੇ ਪਾਸੇ ਸੁੱਖ ਸ਼ਾਂਤੀ ਹੋਵੇ।
ਸਪੀਕਰ ਸਾਹਿਬ, ਕੀ ਕਹਿਣਾ ਚਾਹੁੰਦੇ, ਜਿਹੜਾ ਸੀਜ਼ ਫਾਇਰ ਤਾਂ ਹੋ ਗਿਆ ਹੈਗਾ ਹੈ, ਪਰ ਸ਼੍ਰੀਨਗਰ ਦੇ ਵਿੱਚ ਫੇਰ ਇਹਨਾਂ ਨੇ ਉਲੰਘਣਾ ਕੀਤੀ ਹੈ, ਕੀ ਪਾਕਿਸਤਾਨ ਆਪਣੀਆਂ ਹਰਕਤਾਂ ਤੋਂ ਬਾਜ਼ ਆਊ?
ਦੇਖੋ, ਇਹਦੇ ਬਾਰੇ ਕੋਈ ਅਧਿਕਾਰਤ ਮੇਰੇ ਕੋਲ ਕੋਈ ਜਾਣਕਾਰੀ ਹੈ ਨਹੀਂ, ਲੇਕਿਨ ਉਹਨਾਂ ਨੂੰ ਜਿਹੜੇ ਵੀ ਦੇਸ਼ ਨੇ ਉਹਨਾਂ ਨੂੰ ਕੋਸ਼ਿਸ਼ ਇਹ ਕਰਨੀ ਚਾਹੀਦੀ ਹੈ ਵੀ ਸ਼ਾਂਤੀ ਬਣੀ ਰਹੇ। ਜਦੋਂ ਅਸ਼ਾਂਤੀ ਹੁੰਦੀ ਹੈ, ਜੰਗ ਹੁੰਦਾ, ਭਲਾ ਉਹ 'ਚ ਕਿਸੇ ਦਾ ਨਹੀਂ ਹੁੰਦਾ, ਨੁਕਸਾਨ ਸਾਰਿਆਂ ਦਾ ਹੀ ਹੁੰਦਾ, ਫਾਇਦਾ ਕਿਸੇ ਦਾ ਨਹੀਂ ਹੁੰਦਾ।
ਸਰ।
ਕੋਟਕਪੂਰਾ ਵਾਸੀਆਂ ਨੇ, ਫਰੀਦਕੋਟ ਜ਼ਿਲ੍ਹੇ ਦੇ ਨਿਵਾਸੀਆਂ ਨੇ ਬਹੁਤ ਹੀ ਦਲੇਰੀ ਦੇ ਨਾਲ ਇਸ ਮੁਸ਼ਕਲ ਸਮੇਂ ਦੇ ਵਿੱਚ ਇੱਕ ਦੂਜੇ ਦਾ ਹੱਥ ਫੜ ਕੇ ਔਰ ਠਰਮੇ ਦੇ ਨਾਲ, ਜਦੋਂ ਮਾੜਾ ਸਮਾਂ ਹੁੰਦਾ ਉਦੋਂ ਠਰਮੇ ਦੀ ਬਹੁਤ ਲੋੜ ਹੁੰਦੀ ਹੈ, ਸੋ ਠਰਮੇ ਦੇ ਨਾਲ ਔਰ ਆਪ ਆ ਕੇ ਡਿਊਟੀਆਂ ਮੰਗੀਆਂ। ਸੋ ਮੈਂ ਤਾਂ ਇਹਨਾਂ ਦਾ ਦੇਣ ਨਹੀਂ ਦੇ ਸਕਦਾ ਜੀ, ਇਹਨਾਂ ਦਾ ਦੇਣ।
ਨਹੀਂ, ਸੀਜ਼ ਫਾਇਰ ਹੋਊਗਾ ਕਾਮਯਾਬ?
ਆਸ ਤਾਂ ਇਹੀ ਹੈ।
ਸਤਿ ਸ੍ਰੀ ਅਕਾਲ ਜੀ, ਮੈਂ ਗੁਰਦੇਵ ਸਿੰਘ ਕੋਟਕਪੂਰਾ। ਜੋ ਇਹ ਜੰਗ ਚੱਲ ਰਹੀ ਹੈ, ਇਹ ਜੰਗ ਦੋਨਾਂ ਦੇਸ਼ਾਂ ਦੇ ਵਿੱਚ ਬਿਲਕੁਲ ਵੀ ਨਹੀਂ ਹੋਣੀ ਚਾਹੀਦੀ, ਕਿਉਂਕਿ ਜੰਗ ਕਦੀ ਵੀ ਕਿਸੇ ਦਾ ਚੰਗਾ ਨਹੀਂ ਕਰਦੀ। ਆਪਾਂ ਦੇਖਦੇ ਹਾਂ ਜੋ ਲੰਮੀਆਂ ਲੰਮੀਆਂ ਜੰਗਾਂ ਚੱਲਦੀਆਂ ਨੇ, ਐਂਡ ਤੇ ਉਹ ਜੰਗਾਂ ਦਾ ਜੋ ਨਿਪਟਾਰਾ ਹੁੰਦਾ ਟੇਬਲ ਟਾਕ ਤੇ ਹੁੰਦਾ ਹੈ। ਅਸੀਂ ਦੋਨਾਂ ਮੁਲਕਾਂ ਨੂੰ ਅਪੀਲ ਕਰਦੇ ਹਾਂ ਵੀ ਜੋ ਰੋਜ਼ਾਨਾ ਦੀ ਰੋਜੀ ਤਾਜ਼ੀ ਰੋਟੀ ਖਾਣ ਵਾਲੇ ਆ, ਉਹਨਾਂ ਵਾਸਤੇ ਜੰਗ ਬਹੁਤ ਮਾੜੀ ਹੈ, ਆਮ ਨਾਗਰਿਕਾਂ ਵਾਸਤੇ ਜੰਗ ਬਹੁਤ ਮਾੜੀ ਹੈ। ਅਸੀਂ ਦੋਨਾਂ ਮੁਲਕਾਂ ਨੂੰ ਅਪੀਲ ਕਰਦੇ ਹਾਂ ਕਿ ਆਪਸ ਦੇ ਵਿੱਚ ਸੁੱਖ ਸ਼ਾਂਤੀ ਔਰ ਪਿਆਰ ਦਾ ਸੰਦੇਸ਼ ਦਈਏ ਔਰ ਜੰਗ ਤੋਂ ਦੂਰ ਰਹੀਏ। ਕੋਈ ਵੀ ਇਹ ਜੰਗ ਨਹੀਂ ਚਾਹੁੰਦਾ।
ਜਿਹੜਾ ਭਾਰਤ ਦੇਸ਼ ਨੇ ਅੱਤਵਾਦ ਦਾ ਜਵਾਬ ਦਿੱਤਾ, ਉਹਦੇ ਬਾਰੇ ਕੋਈ?
ਜੋ ਭਾਰਤ ਨੇ ਵੇਖੋ ਜੀ ਅੱਤਵਾਦ ਦਾ ਜਵਾਬ ਤਾਂ ਬਹੁਤ ਹੀ ਵਧੀਆ। ਸਾਨੂੰ ਆਪਦੀ ਇੰਡੀਅਨ ਆਰਮੀ ਤੇ ਬਹੁਤ ਗਰਵ ਹੈ, ਜਿਨ੍ਹਾਂ ਨੇ ਸਾਨੂੰ ਸੁਰੱਖਿਅਤ ਰੱਖਿਆ। ਮੈਂ ਕਈ ਵਾਰ ਆਮ ਭਰਾਵਾਂ ਨੂੰ ਕਹਿਣਾ ਨਾ ਕਿ ਜਦੋਂ ਸੂਰਜ ਡੁੱਬਦਾ ਅਸੀਂ ਉਦੋਂ ਨਹੀਂ ਸੌਂਦੇ, ਅਸੀਂ ਤਾਂ ਸੌਂਦੇ ਹਾਂ ਕਿਉਂਕਿ ਸਾਡੀ ਭਾਰਤ ਦੀ ਆਰਮੀ ਹੱਦਾਂ ਦੇ ਉੱਤੇ ਸਾਡੀ ਰਾਖੀ ਕਰ ਰਹੀ ਹੈ। ਅਸੀਂ ਤਾਂ ਸੌਂਦੇ ਹਾਂ, ਸੂਰਜ ਡੁੱਬਣ ਕਰਕੇ ਅਸੀਂ ਨਹੀਂ ਸੌਂਦੇ। ਭਾਰਤ ਦੀ ਆਰਮੀ ਨੂੰ ਸਲੂਟ ਹੈ ਜੀ।
ਠੀਕ, ਓਕੇ।